ਕੋਈ ਕਹਿੰਦਾ ਕਲਯੁਗ ਚੱਲ ਰਿਹਾ, ਕੋਈ ਕਹਿੰਦਾ ਸਤਯੁਗ ਚੱਲ ਰਿਹਾ, ਕੋਈ ਕਹਿੰਦਾ ਤ੍ਰੇਤਾ ਚੱਲਦਾ ਹੈ ਤੇ ਕੋਈ ਕਹਿੰਦਾ ਦੁਆਪਰ ਚੱਲ ਰਿਹਾ ਹੈ। ਇੱਕ ਬੇਨਤੀ ਕਰਦੇ ਹਾਂ, ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਆਪਣੇ ਚੰਗੇ ਕਰਮਾਂ ਤੇ ਚੰਗੀ ਬੋਲੀ ਦੇ ਕਰਕੇ, ਚੰਗੀ ਸੁਰਤ ਤੇ ਸੋਚ ਦੇ ਕਰਕੇ, ਜੇ ਤੁਹਾਡੀ ਸੁਰਤ ਦਾ ਦਾਇਰਾ ਚੰਗਾ ਹੈ, ਸੋਚ ਚੰਗੀ ਹੈ, ਤਾਂ ਤੁਹਾਡੇ ਵਾਸਤੇ ਨਾ ਕਲਯੁਗ ਹੈ, ਨਾ ਸਤਯੁਗ ਹੈ, ਨਾ ਤ੍ਰੇਤਾ, ਨਾ ਦੁਆਪਰ ਹੈ। ਸਭ ਤੋਂ ਵੱਡਾ ਧਰਮ ਹੈ ਇਨਸਾਨੀਅਤ ਦਾ। ਜੇ ਇਨਸਾਨੀਅਤ ਹੈ ਤਾਂ ਸਮਝ ਲੈਣਾ ਤੁਹਾਡਾ ਜੀਣਾ ਇਸ ਧਰਤੀ ਤੇ ਆਲੇ ਦੁਆਲੇ ਸਤਯੁਗ ਵਰਗਾ ਹੈ, ਕਿਉਂਕਿ ਤੁਹਾਡੇ ਮਨ ਦੇ ਅੰਦਰ ਸੱਚਾਈ ਹੈ। ਕੋਈ ਤਾਂ ਆਪਣੇ ਮਾੜੇ ਕਰਮਾਂ ਕਰਕੇ ਨਿਰੰਕਾਰ ਦੇ ਨੇੜੇ ਹੋ ਜਾਂਦਾ ਹੈ, ਕੋਈ ਮਾੜੇ ਕਰਮਾਂ ਕਰਕੇ ਨਿਰੰਕਾਰ ਤੋਂ ਦੂਰ ਚਲਾ ਜਾਂਦਾ ਹੈ। ਜਿਹੜਾ ਦੂਰ ਜਾਵੇ, ਨਿਰੰਕਾਰ ਨਜ਼ਰ ਨਾ ਆਵੇ, ਨਿਰੰਕਾਰ ਦੀ ਯਾਦ ਨਾ ਆਵੇ, ਉਹ ਕਲਯੁਗ ਹੈ। ਤੇ ਜਿਹਨੂੰ ਚੌਵੀ ਘੰਟੇ ਆਪਣੇ ਚੰਗੇ ਕਰਮਾਂ ਕਰਕੇ ਨਿਰੰਕਾਰ ਦੀ ਯਾਦ ਤੇ ਉਹਦਾ ਡਰ ਹੈ, ਉਹਦੇ ਵਾਸਤੇ ਪਹਿਲੇ ਸਾਹ ਤੋਂ ਲੈ ਕੇ ਆਖਰੀ ਸਾਹ ਤੱਕਰ, ਉਹਦੇ ਮਰਨ ਤੱਕ ਉਹਦਾ ਆਲਾ ਦੁਆਲਾ ਸਤਯੁਗ ਦੇ ਨਿਆਈ ਹੈ।